ਝੋਨੇ ਦੇ ਵਿੱਚ ਅੱਜ ਆਪਾਂ ਪਾ ਰਹੇ ਹਾਂ zinc ਤੇ ਯੂਰੀਆ ਤੇ ਡੀਏਪੀ ਤੇ ਲੋਹਾ ਖਾਦ ਰਲਾ ਕੇ ਪਾ ਰਹੇ ਹਾਂ ਲੋਹਾ ਖਾਦ। ਆਹ ਬੈਗ ਆ ਲੋਹੇ ਖਾਦ ਦੇ। ਜਿਹੜੇ ਭਰਾ ਕਹਿੰਦੇ ਵੀ zinc ਇਹ ਆਪਾਂ ਚਲੇਟਡ ਨਹੀਂ ਪਾ ਰਹੇ, ਤੁਹਾਡੇ ਨਾਲ ਇਹ ਵੀ ਸ਼ੇਅਰ ਕਰ ਦਈਏ ਵੀ ਡੀਏਪੀ ਨਾਲ zinc ਪੈਂਦੀ ਨਹੀਂ। ਤੇ ਆਪਾਂ zinc ਪਾ ਰਹੇ ਹਾਂ ਜਾਰਾ ਕੰਪਨੀ ਦੀ ਪ੍ਰੋਕੋਟ zinc. ਇਹਦਾ ਤੁਹਾਨੂੰ ਆਪਾਂ ਰਿਜ਼ਲਟ ਵੀ ਦੱਸਾਂਗੇ, ਵੀਡੀਓ ਇਹਦੇ ਬਾਰੇ ਹੋਰ ਪਾਵਾਂਗੇ ਆਪਾਂ ਵੀਡੀਓ ਵੀ ਰਿਜ਼ਲਟ ਕਿੱਦਾਂ ਰਿਹਾ। ਇਹ ਤਿੰਨ ਕਿੱਲੇ ਦਾ ਇੱਕ ਆ
ਦੋ
ਤੇ ਆਪਾਂ ਇਹ ਦੋ ਪਾ ਰਹੇ ਆ ਛੇ ਕਿੱਲਿਆਂ ਦੇ ਵਿੱਚ। ਆਹ ਦੇਖੋ ਰਿਜ਼ਲਟ ਆਪਾਂ ਤੁਹਾਡੇ ਸਾਹਮਣੇ ਦੁਬਾਰੇ ਵੀਡੀਓ ਬਣਾ ਕੇ ਦੱਸਾਂਗੇ। ਆਪਾਂ ਕੋਈ ਕੰਪਨੀ ਦੇ ਐਡ ਨਹੀਂ ਕਰਦੇ ਭਰਾਵੋ, ਕਿਸਾਨ ਵੀਰੋ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰਿਓ ਕਿਸਾਨ ਭਰਾਵਾਂ ਤੇ ਇੱਕ। ਤੇ ਜਾਰਾ ਕੰਪਨੀ ਦੀ ਜਾਰਾ ਬੀਟਾ ਪ੍ਰੋਕੋਟ zinc ਆ ਇਹ। ਇਹ ਇੱਕ ਲੀਟਰ ਆ ਤਿੰਨ ਕਿੱਲਿਆਂ ਦਾ, ਤੇ ਇਹ ਦੁੱਧ ਵਰਗੀ ਹੁੰਦੀ ਆ ਇਹ।
ਲੈ ਫੜਾ ਪਾਵਾਂ। ਮੈਂ ਪਾਈ ਜਾਣਾ ਫੋਟੋ ਬਣਾਉਂਦਾ।
ਕੱਟ ਇਹਨੂੰ ਵਿੱਚ ਆ ਉਹ ਕਰ ਲਾ। ਹਾਂ, ਆਹ ਦੇਖੋ ਇਸ ਤਰ੍ਹਾਂ ਨਿਕਲਦੀ ਆ ਇਹ। ਤੁਹਾਡੇ ਨਾਲ ਇਹਦੀ ਵੀਡੀਓ ਸ਼ੇਅਰ ਕਰਾਂਗੇ ਆਪਾਂ ਵੀ ਕਿਵੇਂ ਰਿਜ਼ਲਟ ਰਿਹਾ ਆਪਣੇ। ਤੇ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਿਹਾ, ਕੋਈ ਫੇਕ ਨਹੀਂ, ਇਹ ਦੁੱਧ ਵਰਗੀ ਜਮਾ।
ਗਿੱਲੀ ਨਹੀਂ ਕਰਦੀ।
ਤੇ ਗਿੱਲੀ ਹੋ ਜੂ ਇਹ, ਜਦੋਂ ਗਿੱਲੀ ਹੋ ਗਈ ਤੇ ਆਪਾਂ ਝੋਨੇ 'ਚ ਪਾਣੀ ਲੱਗੀ ਜਾਂਦਾ।
ਉਹ ਨਹੀਂ ਹੁੰਦੀ ਗਿੱਲੀ ਵਾਲੀ।
ਬਾਹਲੀ ਗਿੱਲੀ ਨਹੀਂ ਹੁੰਦੀ ਜੇ ਆਪਾਂ ਗੱਲ ਕਰੀਏ ਕਿਸਾਨ ਵੀਰ, ਤੇ ਉਹ ਪਤਾ ਨਹੀਂ ਲੱਗਦਾ ਵੀ ਯੂਰੀਆ ਤੇ ਡੀਏਪੀ ਪਾਣੀ ਜਾਂ ਬਣ ਜਾਂਦੀ, ਉਹ ਨਹੀਂ ਹੁੰਦੀ।
ਪਤਾ ਨਹੀਂ ਲੱਗਦਾ ਫਿਰ।
ਆਹ ਦੇਖੋ ਪਾਣੀ ਲੱਗ ਰਿਹਾ ਝੋਨੇ 'ਚ। ਤੇ ਆਪਣਾ ਝੋਨਾ ਅੱਜ ਬਾਰਾਂ ਦਿਨ ਦਾ ਹੋ ਗਿਆ ਤੇ ਦਸ ਬਾਰਾਂ ਦਿਨਾਂ ਦੇ ਝੋਨੇ 'ਚ ਆਪਾਂ ਡੱਕੇ ਸਾਰੇ ਖੜੇ ਹੋ ਕੇ ਡੀਏਪੀ, zinc, urea, ਲੋਹਾ ਖਾਦ ਤੇ zinc ਪ੍ਰੋਕੋਟ ਪਾ ਰਹੇ ਹਾਂ। ਤੇ ਇਹਦਾ ਆਪਾਂ ਰਿਜ਼ਲਟ ਵੀ ਛੇਤੀ ਸ਼ੇਅਰ ਕਰਾਂਗੇ ਤੁਹਾਡੇ ਸਾਹਮਣੇ ਵੀ ਰਿਜ਼ਲਟ ਕਿੱਦਾਂ ਰਿਹਾ, ਕਿਉਂਕਿ ਕਿਸਾਨ ਭਰਾ ਵੀ ਕਈ ਕਹਿੰਦੇ ਵੀ ਰਿਜ਼ਲਟ ਹੈ ਨਹੀਂ ਜਾਂ ਨਹੀਂ, ਕਿਸਾਨ ਭਰਾ ਗੁੰਮਰਾਹ ਨਾ ਹੋਣ। ਤੇ ਆਪਾਂ ਤੁਹਾਡੇ ਨਾਲ ਜ਼ਰੂਰ ਕਰਾਂਗੇ ਸ਼ੇਅਰ। ਨਵੀਂ ਵੀਡੀਓ ਦੇਖਣ ਲਈ ਕਿਸਾਨ ਭਰਾਵੋ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਅੱਗੇ ਕਿਸਾਨ ਭਰਾਵਾਂ ਤੱਕ ਸ਼ੇਅਰ ਕਰਿਓ। ਯਾਰਾ ਦੇ ਹੋਰ ਵੀ ਪ੍ਰੋਡਕਟ ਬਹੁਤ ਵਧੀਆ ਹੁੰਦੇ ਆ। ਤੇ ਧੰਨਵਾਦ ਜੀ।